ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਸਭ ਨੂੰ ਪ੍ਰਭੂ ਦੇ ਨਾਮ ਦੇ ਸਲਾਮ। ਸੋ ਅੱਜ ਦੀ ਗੱਲਬਾਤ ਜਿਹੜੀ ਹੈ, ਅਸੀਂ ਦੁੱਖਾਂ ਬਾਰੇ ਕਰਾਂਗੇ ਕਿ ਅੱਜ ਦੀ ਦੌੜ ਭੱਜ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਨਾਲ ਇਨਸਾਨ ਜਿਹੜਾ ਦੁੱਖਾਂ ਪਰੇਸ਼ਾਨੀਆਂ ਦੇ ਵਿੱਚ ਘਿਰਿਆ ਹੋਇਆ ਵਾ। ਕਿਸੇ ਨੂੰ ਆਪਣੀ ਬਿਮਾਰੀ ਦਾ ਦੁੱਖ, ਕਿਸੇ ਨੂੰ ਆਪਣੇ ਘਰ ਪਰਿਵਾਰ ਦਾ ਦੁੱਖ, ਕਿਸੇ ਨੂੰ ਗਰੀਬੀ ਦਾ ਦੁੱਖ ਵਾ, ਔਰ ਕਿਸੇ ਕੋਲੋਂ ਔਲਾਦ ਨਹੀਂ ਆ, ਉਹਨੂੰ ਔਲਾਦ ਦਾ ਦੁੱਖ ਵਾ। ਯਾਨੀ ਕਿ ਹਰੇਕ ਇਨਸਾਨ ਜਿਹੜਾ ਵਾ ਕੋਈ ਨਾ ਕੋਈ ਦੁੱਖਾਂ ਮੁਸੀਬਤਾਂ ਵਿੱਚ ਘਿਰਿਆ ਹੋਇਆ ਵਾ। ਪਰ ਜਦੋਂ ਅਸੀਂ ਪਰਮੇਸ਼ਰ 'ਤੇ ਵਿਸ਼ਵਾਸ ਕਰਦੇ ਹਾਂ ਤੇ ਪਰਮੇਸ਼ਰ ਜਿਹੜਾ ਵਾ ਸਾਨੂੰ ਇਹਨਾਂ ਦੁੱਖਾਂ ਚੋਂ, ਇਹਨਾਂ ਪਰੇਸ਼ਾਨੀਆਂ ਚੋਂ ਬਾਹਰ ਕੱਢਣ ਦੀ ਤਾਕਤ ਰੱਖਦਾ ਵਾ। ਔਰ ਪ੍ਰਭੂ ਦਾ ਵਚਨ ਕਹਿੰਦਾ ਹੈ, ਜੇਕਰ ਤੁਸੀਂ ਨਿਹਚਾ ਨਾਲ ਵਿਸ਼ਵਾਸ ਨਾਲ ਕਹੋਗੇ, ਪਹਾੜ ਵੀ ਜਿਹੜੇ ਨੇ ਸਮੁੰਦਰ ਵਿੱਚ ਚਲਿਆ ਜਾ, ਤਾਂ ਉਹ ਪਹਾੜ ਵੀ ਜਿਹੜਾ ਵਾ ਸਮੁੰਦਰ ਵਿੱਚ ਚਲਿਆ ਜਾਵੇਗਾ। ਪਰ ਜਦੋਂ ਅਸੀਂ ਵਿਸ਼ਵਾਸ ਨਾਲ ਨਿਹਚਾ ਨਾਲ ਕਰਾਂਗੇ, ਕਰ ਲੈਂਦੇ ਹਾਂ, ਤਾਂ ਫਿਰ ਹੀ ਇਹ ਸਾਡੀ ਹੋ ਸਕਦਾ ਵਾ। ਪਹਾੜ ਉਹ ਹਨ ਜੋ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਨੇ, ਮੁਸੀਬਤਾਂ ਨੇ, ਗਰੀਬੀ ਆ, ਪਰੇਸ਼ਾਨੀ ਆ। ਔਰ ਪ੍ਰਭੂ ਦਾ ਪਰਮੇਸ਼ਰ ਜਿਹੜਾ ਵਾ ਸਾਨੂੰ ਇਹਨਾਂ ਦੁੱਖਾਂ ਤੋਂ ਛੁਡਾਉਣ ਦੀ ਸਮਰੱਥ ਰੱਖਦਾ ਵਾ। ਪਵਿੱਤਰ ਬਾਈਬਲ ਵਿੱਚ ਸਾਨੂੰ ਅਨੇਕਾਂ ਉਦਾਹਰਨਾਂ ਮਿਲਦੀਆਂ ਨੇ, ਔਰ ਜਿਸ ਤਰ੍ਹਾਂ ਕਿ ਅਯੂਬ ਦੀ ਉਦਾਹਰਨ, ਅਯੂਬ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਆਏ, ਗਰੀਬੀ ਆਈ, ਪਰੇਸ਼ਾਨੀ ਆਈ, ਪਰ ਉਹਨੇ ਜਿਹੜਾ ਸੀ ਪਰਮੇਸ਼ਰ 'ਤੇ ਵਿਸ਼ਵਾਸ ਰੱਖਿਆ ਤੇ ਪਰਮੇਸ਼ਰ ਨੇ ਜਿਹੜਾ ਸੀ ਪਹਿਲੇ ਨਾਲੋਂ ਵੀ ਵੱਧ ਕੇ ਉਹਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਇਆ। ਅਸੀਂ ਪਰ ਅੱਜ ਜਿਹੜਾ ਵਾ ਸਾਡੇ ਉੱਤੇ ਥੋੜ੍ਹਾ ਜਿਹਾ ਵੀ ਦੁੱਖ ਆ ਜਾਵੇ ਤੇ ਅਸੀਂ ਡਾਵਾਂ ਡੋਲ ਹੋਣ ਲੱਗ ਪੈਂਦੇ ਹਾਂ ਔਰ ਡੋਲ ਜਾਣ ਲੱਗ ਪੈਂਦੇ ਹਾਂ। ਪਰ ਜਿਹੜਾ ਅਸੀਂ ਪਰਮੇਸ਼ਰ 'ਤੇ ਵਿਸ਼ਵਾਸ ਰੱਖਦੇ ਹਾਂ, ਜੇਕਰ ਸਾਡਾ ਪਰਮੇਸ਼ਰ 'ਤੇ ਵਿਸ਼ਵਾਸ ਹੈ, ਬੇਸ਼ੱਕ ਸਾਡੀ ਜ਼ਿੰਦਗੀ ਵਿੱਚ ਦੁੱਖ ਆਵੇ, ਮੁਸੀਬਤਾਂ ਆਵੇ, ਔਰ ਪਰਮੇਸ਼ਰ ਜਿਹੜਾ ਵਾ ਸਾਨੂੰ ਉਹਨਾਂ ਦੁੱਖਾਂ ਤੋਂ, ਮੁਸੀਬਤਾਂ ਤੋਂ ਬਾਹਰ ਕੱਢੇਗਾ। ਪ੍ਰਭੂ ਦਾ ਵਚਨ ਕਹਿੰਦਾ ਹੈ, ਹੇ ਸਾਰੇ ਥੱਕੇ ਹੋਇਓ, ਭਾਰ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਔਰ ਜਦੋਂ ਅਸੀਂ ਪਰਮੇਸ਼ਰ 'ਤੇ ਪੱਕਾ ਵਿਸ਼ਵਾਸ ਕਰ ਲੈਂਦੇ ਹਾਂ ਤਾਂ ਪਰਮੇਸ਼ਰ ਜਿਹੜਾ ਵਾ ਸਾਨੂੰ ਇਹਨਾਂ ਦੁੱਖਾਂ ਤੋਂ, ਮੁਸੀਬਤਾਂ ਤੋਂ ਕੱਢਦਾ ਹੈ। ਪਰ ਲੋੜ ਹੈ ਸਾਨੂੰ ਉਸ 'ਤੇ ਵਿਸ਼ਵਾਸ ਕਰਨ ਦੀ। ਵੇਖ ਬੇਸ਼ੱਕ ਸਾਡੀ ਜ਼ਿੰਦਗੀ ਵਿੱਚ ਸੁੱਖ ਹੋਵੇ, ਦੁੱਖ ਹੋਵੇ, ਅਸੀਂ ਪਰਮੇਸ਼ਰ ਵਿੱਚ ਜਿਹੜਾ ਵਾ ਸਦਾ ਬਣੇ ਰਹਿਣਾ ਵਾ। ਜਦੋਂ ਪਰਮੇਸ਼ਰ ਵਿੱਚ ਬਣੇ ਰਵਾਂਗੇ ਤਾਂ ਪਰਮੇਸ਼ਰ ਜਿਹੜਾ ਵਾ ਸਾਨੂੰ ਇਹਨਾਂ ਦੁੱਖਾਂ ਤੋਂ, ਮੁਸੀਬਤਾਂ ਤੋਂ ਵੀ ਛੁਟਕਾਰਾ ਦੇਵੇਗਾ। ਇਸ ਕਰਕੇ ਬੇਸ਼ੱਕ ਜ਼ਿੰਦਗੀ ਵਿੱਚ ਦੁੱਖ ਆਉਣ, ਪਰੇਸ਼ਾਨੀਆਂ ਆਉਣ, ਸਾਡਾ ਵਿਸ਼ਵਾਸ ਜਿਹੜਾ ਵਾ ਆਪਣੇ ਪਰਮੇਸ਼ਰ 'ਤੇ ਹੋਣਾ ਚਾਹੀਦਾ ਵਾ। ਇਸ ਲਈ ਬੇਕਾਰ ਅੱਜ ਹਰ ਇੱਕ ਇਨਸਾਨ ਜੇਕਰ ਕੋਈ ਦੁਖੀ ਆ, ਪਰੇਸ਼ਾਨੀ ਦੀ ਹਾਲਤ ਵਿੱਚ ਵਾ, ਮੈਂ ਉਹਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਪਰਮੇਸ਼ਰ 'ਤੇ ਵਿਸ਼ਵਾਸ ਕਰੀਏ। ਜਦੋਂ ਅਸੀਂ ਪਰਮੇਸ਼ਰ 'ਤੇ ਵਿਸ਼ਵਾਸ ਕਰਾਂਗੇ ਤਾਂ ਪਰਮੇਸ਼ਰ ਜਿਹੜਾ ਵਾ ਇੱਕ ਦਿਨ ਜਿਹੜਾ ਵਾ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਪਰੇਸ਼ਾਨੀਆਂ ਦੂਰ ਕਰੇਗਾ। ਸੋ ਧੰਨਵਾਦ।